ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹੋਏ ਹਾਂ ਸੁਲਤਾਨ ਵਾਲੇ ਬੰਨ ਤੇ। ਜਿਹੜੇ ਹਾਲਾਤ ਬਣੇ ਹੋਏ ਨੇ, ਆ ਮੰਜ਼ਰ ਦੇਖੋ, ਪਾਣੀ ਦਾ ਮੰਜ਼ਰ ਬਹੁਤ ਜ਼ਿਆਦਾ ਇੱਥੇ ਪਾਣੀ ਦਾ ਲੈਵਲ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ। ਪਰ ਇੱਥੇ ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਜਿਹੜਾ ਇਹ ਸਾਰਾ ਧੱਸਦੀ ਜਾ ਰਹੀ ਹੈ, ਮਤਲਬ ਕਿ ਜਿੱਥੇ ਮਿੱਟੀ ਪਾਈ ਜਾ ਰਹੀ ਹੈ ਉੱਥੋਂ ਮਿੱਟੀ ਜਿਹੜੀ ਉਹ ਧੱਸਦੀ ਜਾ ਰਹੀ ਹੈ। ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ, ਜਿਹੜੇ ਲੋਕ ਦਾਨੀ ਸੱਜਣ ਆ ਰਹੇ ਨੇ ਜਾਂ ਜਿਹੜੇ ਸੇਵਾਵਾਂ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਜਿਵੇਂ ਹਬੀਬ ਵਾਲੇ ਤੁਸੀਂ ਪਹੁੰਚ ਰਹੇ ਹੋ, ਉੱਥੇ ਬੰਨ ਨੂੰ ਬਚਾਇਆ ਹੋਇਆ ਹੈ, ਸੋ ਲੋੜ ਹੈ ਇੱਥੇ ਸੁਲਤਾਨ ਵਾਲੇ ਵੀ ਤੁਸੀਂ ਮਿੱਟੀ ਅਤੇ ਗੱਟਿਆਂ ਦੇ ਵਿੱਚ ਮਿੱਟੀ ਭਰ ਕੇ ਇੱਥੇ ਪਹੁੰਚੋ, ਕਿਉਂਕਿ ਜੇਕਰ ਰੱਬ ਨਾ ਕਰੇ ਇੱਥੋਂ ਜੇਕਰ ਢਾਹ ਲੱਗ ਜਾਂਦੀ ਹੈ ਬੰਨ ਨੂੰ, ਤਾਂ ਇਹ ਜਿਹੜਾ ਲੈਵਲ ਆ ਇੱਧਰ 20-25 ਫੁੱਟ ਦੀ ਫਰਕ ਹੈ ਤੇ ਪਾਣੀ ਨੇ ਜਿਹੜਾ ਇੱਧਰ ਇੰਨੀ ਤੇਜ਼ੀ ਦੇ ਨਾਲ ਜਾਣਾ ਹੈ ਤੇ ਮੇਰੇ ਹਿਸਾਬ ਦੇ ਨਾਲ ਫਿਰੋਜ਼ਪੁਰ ਤੱਕ ਜਿਹੜੀ ਮਾਰ ਇਹਨੇ ਕਰਨੀ ਆ। ਸੋ ਇਸ ਲਈ ਅਸੀਂ ਬੇਨਤੀ ਕਰਾਂਗੇ, ਜਿਹੜੇ ਇੱਧਰ ਪਿੰਡ ਜਿੰਨੇ ਵੀ ਪਿੰਡ ਨੇ ਲੱਗਦੇ ਨੇ, ਸੋ ਉਹਨਾਂ ਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੋ ਬੇਨਤੀ ਕਰਾਂਗੇ ਕਿ ਜਿਹੜੇ ਤੁਸੀਂ ਆਣ ਕੇ ਇੱਥੇ ਪਹੁੰਚ ਕੇ ਇਹਨਾਂ ਲੋਕਾਂ ਦੇ ਆਣ ਕੇ ਮਿੱਟੀ ਅਤੇ ਹੋਰ ਹਜੇ ਲੋੜ ਇਹ ਆ, ਇਹ ਲੋੜ ਆ ਲੰਗਰ ਪਾਣੀ ਦੀ ਲੋੜ ਆ, ਉਸ ਤੋਂ ਬਾਅਦ ਜਿਹੜੀ ਅਸਲ ਦੇ ਵਿੱਚ ਸਾਨੂੰ ਲੋੜ ਪੈਣੀ ਹੈ। ਸੋ ਦਾਨੀ ਸੱਜਣਾ ਨੂੰ ਇਹੋ ਬੇਨਤੀ ਹੈ ਕਿ ਤੁਸੀਂ ਸੁਲਤਾਨ ਵਾਲੇ, ਚਮੜੇ ਵਾਲਾ, ਰਾਮ ਲਾਲ ਬਸਤੀ ਦੇ ਇਹ ਜਿਹੜਾ ਇੱਥੇ ਬੰਨ ਹੈ ਇਹਨੂੰ ਬਚਾਉਣ ਦੀ ਲੋੜ ਹੈ ਤੇ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ, ਤੁਸੀਂ ਪਹੁੰਚ ਕੇ ਇਸ ਬੰਨ ਤੇ ਆਣ ਕੇ ਸੇਵਾ ਕਰੋ। ਮੈਂ ਤੁਹਾਡਾ ਆਪਣਾ ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸ਼ਾਨ। ਧੰਨਵਾਦ। ਇੱਥੇ ਇਹਦਾ ਲੈਵਲ ਕਿੰਨਾ, ਕਿੰਨੀ ਕੁ ਡੂੰਘਾਈ ਹੈ ਪਾਣੀ ਇੱਧਰ ਦੀ?
ਇੱਥੇ ਜੀ ਪਹਿਲਾਂ ਤਕਰੀਬਨ ਅੱਜ ਤੋਂ 2 ਦਿਨ ਪਹਿਲਾਂ ਕਰੀਬ 22 ਫੁੱਟ ਪਾਣੀ ਦਾ ਲੈਵਲ ਸੀਗਾ।
ਹਾਂ,
ਅੱਜ ਹੁਣ ਤਕਰੀਬਨ 24 ਤੋਂ 25 ਦੇ ਆਸ-ਪਾਸ ਹੈ।
ਮਤਲਬ ਕਿ ਤੇ ਇਹ ਪਾਣੀ ਵੱਧ ਰਿਹਾ ਕਿ ਘਟ ਰਿਹਾ ਜੀ?
ਪਾਣੀ ਘਟ ਰਿਹਾ ਜੀ, ਸਮੇਂ-ਸਮੇਂ ਤੇ ਤਕਰੀਬਨ 2-4 ਇੰਚ ਘੰਟੇ ਬਾਅਦ ਵੱਧ ਰਿਹਾ।
ਅੱਛਾ, ਵੱਧਦਾ ਰਿਹਾ ਪਾਣੀ, ਇਹ ਇਧਰੋਂ ਤੇ ਉਹ ਜਿਸ ਪਾਸੇ ਨੂੰ ਮਤਲਬ ਕਿ ਜਿਹੜੀ ਖੋਰ ਪੈ ਰਹੀ ਆ, ਉਹ ਕਿੰਨੀ ਕੀ ਮਤਲਬ ਕਿ ਉਚਾਈ ਫਰਕ ਹੈਗਾ ਜੀ?
ਪਾਣੀ ਵੱਧ ਰਿਹਾ। ਦੇਖੋ ਜੀ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਲਾਈਵ ਦਿਖਾਇਆ ਗਿਆ ਕਿ ਇੱਥੋਂ ਤੇੜਾ ਪੈ ਰਹੀ ਹੈ, ਮਿੱਟੀ ਖਿਸਕ ਰਹੀ ਹੈ, ਗੱਟੇ ਖਿਸਕ ਗਏ ਨੇ। ਇਹ 25 ਫੁੱਟ ਪਾਣੀ ਸਿੱਧਾ ਹੀ ਹਿੱਟ ਕਰੇਗਾ। 25 ਫੁੱਟ ਪਾਣੀ ਸਿੱਧਾ ਹਿੱਟ ਕਰੇਗਾ। ਅਗਰ 25 ਫੁੱਟ ਦੀ ਬਜਾਏ ਆਪਣੇ ਹਿੱਟ ਕਰਦਾ ਤਾਂ ਇਹਦੇ ਦੇਖੋ ਜਿਹੜਾ ਕੋਈ ਵੀ ਪਿੰਡ ਹੈ ਜਾਂ ਕੁਛ, ਫਿਰੋਜ਼ਪੁਰ ਹੀ ਬਰਬਾਦ ਹੈ।
ਇਹ ਕਿੰਨੇ ਕੁ ਪਿੰਡ ਇੱਧਰ ਜਿਹੜੇ ਨੇ ਜਿਹੜੇ ਨੁਕਸਾਨੇ ਜਾਣਗੇ ਜੇ ਇੱਥੋਂ ਕਰਕੇ ਕੋਈ ਹੁੰਦੀ ਹੈ ਤਾਂ?
ਦੇਖੋ ਜੀ, ਇਲਾਕੇ 'ਚ ਮੇਰੇ ਖਿਆਲ 30-35 ਪਿੰਡ ਹੈਗੇ।
ਸੋ ਹੁਣ ਅਪੀਲ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਹੈ ਕਿ ਗੱਟਿਆਂ ਵਿੱਚ ਮਿੱਟੀ ਪਾ ਕੇ ਟਰਾਲੀਆਂ ਭਰ ਭਰ ਇੱਥੇ ਲਾਉਣ ਤਾਂ ਕਿ ਅਸੀਂ ਮੌਕੇ ਤੇ ਜਿਹੜਾ ਇਹਨੂੰ ਕਾਮਯਾਬ ਕੀਤਾ ਜਾਏ ਔਰ ਜਿਹੜੇ ਅਗਲੇ ਪਾਸੇ ਮਿੱਟੀ ਪਾਈ ਜਾਵੇ, ਜਿਹੜੀ ਕਿ ਲੀਕੇਜ ਜਾਂ ਸੀਪੇਜ ਹੋ ਰਹੀ ਉਹ ਵੀ ਬੰਦ ਹੋ ਜਾਏ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇੱਕ ਦਿਨ ਮੈਡਮ ਡੀਸੀ ਸਾਹਿਬ ਆਸ਼ਵਾਸਨ ਦੇ ਕੇ ਗਏ ਸੀਗੇ, ਲੇਕਿਨ ਉਦੋਂ ਬਾਅਦ 'ਚ ਨਾ ਕੋਈ ਪ੍ਰਸ਼ਾਸਨ ਇੱਥੇ ਪਹੁੰਚਾ ਤੇ ਨਾ ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੱਲ੍ਹ 100 ਲੀਟਰ ਤੇਲ ਜ਼ਰੂਰ ਮਿਲਿਆ ਸੀਗਾ। ਅਸੀਂ ਗਏ ਸੀ ਸ੍ਰੀ ਮਾਨਯੋਗ ਤਹਿਸੀਲਦਾਰ ਸਾਹਿਬ ਕੋਲੇ, ਉਹ ਅਸੀਂ ਲਾ ਚੁੱਕੇ, ਟਰੈਕਟਰ ਸਾਡੇ ਲੱਗੇ ਹੋਏ ਨੇ, ਮਿੱਟੀ ਆ ਰਹੀ ਹੈ ਜਿੰਨੀ ਤਾਂ ਜੋ ਕਿ ਹੈਗੇ, ਤਕਰੀਬਨ ਪੂਰਾ ਹੀ ਇਲਾਕਾ ਸਾਰੀ ਜ਼ਿਆਦਾ ਮਿਹਨਤ ਕਰ ਰਹੇ।
ਧੰਨਵਾਦ। ਕੀ ਨਾਮ ਹੈ ਜੀ?
ਮਨਦੀਪ ਸਿੰਘ।
ਕਿਹੜਾ ਪਿੰਡ ਆ ਜੀ?
ਬਾਗੇ ਵਾਲਾ ਜੀ।
ਇਹ ਕਿੱਥੇ, ਕਿਹੜੇ ਬੰਨ ਤੇ ਖੜੇ ਆਪਾਂ?
ਇਹ ਜੀ ਸੁਲਤਾਨ ਵਾਲੇ ਤੋਂ ਚੌਂਕੀ ਨੂੰ ਜਾਂਦਾ ਜੀ ਬੰਨ।
ਠੀਕ ਹੈ ਜੀ।
ਬਸਤੀ ਰਾਮ ਲਾਲ ਨੂੰ।
ਇੱਥੇ ਕਿਸ ਚੀਜ਼ ਦੀ ਲੋੜ ਆ ਜੀ ਸਭ ਤੋਂ?
ਇੱਥੇ ਜੀ ਆਪਾਂ ਨੂੰ ਮਿੱਟੀ ਦੀ ਲੋੜ ਹੈ, ਭਰੇ ਹੋਏ ਗੱਟੇ ਮਿੱਟੀ ਦੇ, ਜਿਹੜਾ ਕੋਈ ਵੀਰ ਨੇੜੇ ਵਾਲਾ ਲਿਆ ਸਕਦਾ, ਮਿੱਟੀ ਲਿਆ ਸਕਦਾ, ਉਹ ਲੈ ਕੇ ਆਵੇ, ਵੱਧ ਤੋਂ ਵੱਧ ਸੰਗਤ ਆਵੇ। ਰਾਸ਼ਨ ਪਾਣੀ ਦੀ ਕੋਈ ਲੋੜ ਨਹੀਂ, ਬਸ ਮਿੱਟੀ ਦੀ ਤੇ ਗੱਟਿਆਂ ਦੀ ਜ਼ਿਆਦਾ ਜ਼ਰੂਰਤ ਹੈ।
ਪ੍ਰਸ਼ਾਸਨ ਦੇ ਵੱਲੋਂ ਕੋਈ ਸਾਥ ਦਿੱਤਾ ਜਾ ਰਿਹਾ ਹੈ?
ਪ੍ਰਸ਼ਾਸਨ ਉਧਰ ਲੱਗਾ ਜੀ ਪਿੱਛੇ।
ਹਾਂਜੀ।
ਚੌਂਕੀ ਦੇ ਕੋਲ।
ਚੌਂਕੀ ਲਾਗੇ ਲੱਗਾ ਜੀ।
ਹਾਂਜੀ, ਇੱਧਰ ਨਹੀਂ ਆਇਆ।
ਇੱਥੇ ਮਤਲਬ ਕਿ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ?
ਹਾਲੇ ਨਹੀਂ ਆਇਆ।
ਤੇ ਇਹ ਮਤਲਬ ਕਿ ਇੱਥੋਂ ਪੂਰੀ ਮਤਲਬ ਕਿ ਜਿਹੜੀ ਇਹ ਸਿਮ ਰਹੀ ਹੈ ਇੱਧਰ ਨੂੰ?
ਹਾਂਜੀ, ਹਾਂਜੀ।
ਟੁੱਟਣ ਦੇ ਆਸਾਰ ਹੈ ਨੇ ਇੱਥੋਂ?
ਹਾਂਜੀ, ਹਾਂਜੀ, ਜਿਹੜੇ ਹਿਸਾਬ ਨਾਲ ਸਿਮਦਾ, ਪੰਜ ਕਰਮਾ ਛੇ ਬਹਿ ਗਿਆ ਥੱਲੇ, ਉਸ ਹਿਸਾਬ ਨਾਲ ਟੁੱਟਣ ਦੇ ਆਸਾਰ ਪੂਰੇ।
ਜੇਕਰ ਰੱਬ ਨਾ ਕਰੇ ਕਿ ਜੇ ਇੱਦਾਂ ਘਟਨਾ ਕੋਈ ਘਟਦੀ ਤੇ ਕੀ ਨੁਕਸਾਨ ਕਰੇਗਾ?
ਨੁਕਸਾਨ ਹੋ ਸਕਦਾ ਜੀ, ਬਹੁਤ ਜ਼ਿਆਦਾ ਨੁਕਸਾਨ ਹੋਵੇਗਾ।
ਬਹੁਤ ਜ਼ਿਆਦਾ।
ਤੇ ਲੋਕਾਂ ਨੂੰ ਜਿਹੜੇ ਇੱਧਰ ਪਿੰਡ ਬੈਠੇ ਨੇ ਜਿੰਨੇ ਵੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਕਹੋ ਸਾਥ ਦੇਵੋ, ਇਹਨੂੰ ਬੰਨੀਏ, ਆਪਦਾ ਸੁਰੱਖਿਅਤ ਰਹੋ।
ਇੱਕ ਉੱਪਰਲੇ ਹਾਲਾਤ ਵਿਖਾਉਣੇ ਆ, ਪਾਣੀ ਦੇ ਉਧਰ ਲੈਵਲ।
ਹਾਂਜੀ। ਆਪਦੀ ਸੁਰੱਖਿਆ ਵੀ ਰੱਖੋ ਤੇ ਸਾਡਾ ਵੀ ਸਾਥ ਦਿਓ ਵੀ ਇਹਨੂੰ ਬੰਨਿਆ ਜਾਵੇ, ਮਿੱਟੀ ਦੇ ਨਾਲ ਗੱਟੇ ਲਾਏ ਜਾਣ, ਵੱਧ ਤੋਂ ਵੱਧ ਸੰਗਤ ਪਹੁੰਚੇ, ਸਾਡਾ ਸਹਿਯੋਗ ਦਿਓ, ਆਪਾਂ ਬੰਨਣ ਯੋਗ ਹੋਈਏ ਤਾਂ ਬੰਨੀਏ ਇਹਨੂੰ।
ਧੰਨਵਾਦ। ਹਾਂਜੀ ਭਾਈ ਸਾਹਿਬ, ਅੱਜ ਇਹ ਜਿਹੜੇ ਤੁਸੀਂ ਕਿੱਥੇ ਖੜੇ ਹੋ ਤੇ ਇਹ ਮਤਲਬ ਕਿ ਕੀ ਕੰਡੀਸ਼ਨ ਇੱਥੋਂ, ਕੀ ਹਾਲਾਤ ਬਣੇ ਹੋਏ ਨੇ ਇੱਥੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਕਰਦੇ ਤੁਹਾਡੇ ਚੈਨਲ ਵਾਲਿਆਂ ਦਾ, ਜਿਹੜਾ ਆ ਕੇ ਤੁਸੀਂ ਆਣ ਕੇ ਆ ਸਾਰੀ ਨਿੱਕੀ ਨਿੱਕੀ ਬਰੀਕੀ ਜਿਹੜੀ ਗੱਲ ਜ਼ੀਰੋ ਲੈਵਲ ਤੋਂ ਤਾਂਹ ਤਾਈਂ ਪਹੁੰਚਾਉਂਦੇ ਜੇ। ਸੁਲਤਾਨ ਵਾਲੇ ਤੋਂ ਜਿਹੜਾ ਚੌਂਕੀ ਨੂੰ ਜਾਂਦਾ, ਇੱਥੇ ਸਾਰੀ ਸੇਮ ਪੈ ਰਹੀ ਥੱਲਿਓਂ। ਤੇ ਜੇ ਪਿੱਛੋਂ ਪਾਣੀ ਬਹੁਤ ਸਤਲੁਜ ਛੱਡਿਆ ਹੈ, ਜੇ ਪਾਣੀ ਫੁੱਟ ਡੇਢ ਵੱਧਦਾ ਤੇ ਥੱਲਿਓਂ ਹੋਰ ਖਤਰਾ ਹੈ ਬੰਨ ਨੂੰ। ਜਿੰਨੀ ਵੱਧ ਤੋਂ ਵੱਧ ਲੋਕੀ ਮਿੱਟੀ ਦੇ ਸਾਥ ਦੇਣ, ਲਿਆਉਣ, ਘਰੋਂ ਆਉਣ, ਤੋੜੇ ਤਾੜੇ ਭਰ ਕੇ ਲਾਈਏ ਤੇ ਇਹਦੀ ਬਚਾਅ ਹੋ ਜੇ। ਜੇ ਇੱਥੋਂ ਬੰਨ ਟੁੱਟਦਾ ਹੈ ਤੇ ਫਿਰੋਜ਼ਪੁਰ ਸਾਰਾ ਹੀ ਡੁੱਬਦਾ, ਸਾਰਾ ਇਲਾਕਾ ਹੀ ਡੁੱਬਦਾ।
ਮਤਲਬ ਕਿ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਇੱਥੇ ਤੁਹਾਡੇ ਵੱਲੋਂ?
ਇੱਧਰ ਨਹੀਂ ਕੋਈ ਆਇਆ, ਚੌਂਕੀ ਲਾਗੇ ਲੱਗੇ ਆ। ਚੌਂਕੀ ਲਾਗੇ ਲੱਗੇ ਆ, ਇੱਥੇ ਨਹੀਂ ਲੱਗੇ ਜਿਹੜੇ ਮੋੜ ਤੇ ਜਿੱਥੇ ਸੇਮ ਪੈ ਰਹੀ ਆ।
ਇੱਥੇ ਕੋਈ ਵੀ ਨਹੀਂ ਪਹੁੰਚਿਆ ਹੈਗਾ ਪ੍ਰਸ਼ਾਸਨ ਅਧਿਕਾਰੀ?
ਡੀਸੀ ਸਾਹਿਬ ਆਏ ਸੀ, ਉਹਨੇ ਵਿਸ਼ਵਾਸ ਦਵਾ ਗਏ ਸੀ ਵੀ ਤੁਹਾਨੂੰ ਭੇਜਦੇ ਨਾਲ
ਕੋਈ ਜੇਸੀਬੀ ਲੋੜ ਹੈ।
ਵਹੀਕਲ ਤੁਹਾਨੂੰ ਨਾਲ ਸਾਰਾ ਕੁਝ, ਟਰਾਲੀ, ਜੇਸੀਬੀ, ਪਰ ਨਹੀਂ ਕੋਈ ਆਇਆ।
ਮਤਲਬ ਕਿ ਇੱਥੋਂ ਸੇਮ ਪੂਰੀ ਪੈ ਰਹੀ ਆ।
ਸੇਮ ਤੁਸੀਂ ਵਿਖਾਓ ਆ ਥੱਲੇ ਹੋਇਆ ਜਾ ਕੇ, ਉਹ ਸਾਰੇ ਪੈ ਰਹੀ ਆ, 5-5, 7-7 ਫੁੱਟ ਇਹਨੂੰ ਮਿੱਟੀ ਸਾਰੀ ਧੱਸ ਕੇ ਥੱਲੇ ਚਲੇ ਗਈ ਆ।
ਢਿੱਗਾਂ ਡਿੱਗਣੀਆਂ ਸ਼ੁਰੂ ਹੋ
ਢਿੱਗਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਜੇ ਪਾਣੀ ਦਾ ਦਬਾਅ ਵੱਧਦਾ ਤੇ ਇਹਨੂੰ ਹੋਰ ਖਤਰਾ।
ਇਹ ਜਿਹੜੀ ਮਿੱਟੀ ਦੀ ਸੇਵਾ ਜਿਹੜੀ ਚਲਦੀ ਮਿੱਟੀ ਪਾਈ ਜਾ ਰਹੀ ਹੈ, ਇਹ ਕਿਹਨਾਂ ਦੇ ਵੱਲੋਂ ਪਾਈ ਜਾ ਰਹੀ ਹੈ?
ਇਹ ਸਾਰੀ ਆਪਦੇ ਆਪ ਲੋਕਾਂ ਲਈ ਕਾਰ ਸੇਵਾ ਹੀ। ਸੁਲਤਾਨ ਵਾਲਾ, ਨਿਜ਼ਾਮ ਵਾਲਾ, ਕਟੋਰਾ, ਵਾਹਕੇ, ਢੇਡੀਆਂ, ਇਹ ਸਾਰੇ ਤੇਗਾ ਸਿੰਘ ਵਾਲਾ, ਸਾਰੇ ਬੰਦੇ ਆਪਦੇ ਆਪ ਮੁਹਾਰੇ ਲਿਆ ਕੇ ਪਾ ਰਹੇ ਆ।
ਸਾਰੇ ਪਿੰਡਾਂ ਦੀ ਮਿੱਟੀ।
ਠੀਕ।
ਤੇ ਮਿਹਰਬਾਨੀ ਕਰਕੇ ਇੱਥੇ ਪ੍ਰਸ਼ਾਸਨ ਆਵੇ ਤੇ ਇੱਥੇ ਆ ਕੇ ਹਾਲਾਤ ਵੇਖਣ।
ਵੱਧ ਤੋਂ ਵੱਧ
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ?
ਲੋਕਾਂ ਨੂੰ ਤਾਂ ਇਹ ਕਿ ਸਾਥ ਦਿਓ ਸਾਡਾ, ਜਿਹੜੇ ਸੁੱਕੇ ਥਾਂ ਬੈਠੇ ਆ, ਇਹ ਤੇ ਵਿਚਾਰਿਆਂ ਦੇ ਖਤਮ ਹੀ ਹੋ ਗਿਆ। ਜੇ ਆਪਾਂ ਸੁੱਕੇ ਥਾਂ ਰਹੇ ਬਚੇ ਤੇ ਫਿਰ ਇਹਨਾਂ ਦੀ ਵੀ ਮਦਦ ਕਰਾਂਗੇ, ਪਰ ਹਾਲ ਦੀ ਘੜੀ ਤਾਂ ਹੁਣ ਇਹਨਾਂ ਦੀ ਮਦਦ ਕਰੀਏ ਫੁੱਲ।
ਮਿੱਟੀ ਦੀ ਲੋੜ ਆ, ਭਰੇ
ਗੱਟੇ ਭਰ ਭਰ ਟਰਾਲੀਆਂ ਦੇ ਵਿੱਚ ਲਿਆਉਣ, ਜਿੰਨੇ ਵੀ ਲਿਆ ਸਕਦੇ ਆ।
ਠੀਕ, ਧੰਨਵਾਦ।